Amritsar ਦੇ Rajasansi ਦੇ ਵਿੱਚ ਹੋਏ ਨਿਰੰਕਾਰੀ ਭਵਨ ਤੇ ਬੰਬ ਧਮਾਕਿਆਂ ਦੇ ਵਿੱਚ ਦੋ ਸਿੱਖ ਨੌਜਵਾਨ ਬਿਕਰਮਜੀਤ ਸਿੰਘ ਤੇ ਅਵਤਾਰ ਸਿੰਘ ਨੂੰ ਫੜਿਆ ਗਿਆ ਸੀ। ਜੁਡੀਸ਼ੀਅਲ ਰਿਮਾਂਡ ਤੇ ਸੀਗੇ ਦੋਵੇਂ ਨੌਜਵਾਨ। ਪੁਲਿਸ ਨੇ ਨੱਬੇ ਦਿਨਾਂ 'ਚ ਚਲਾਨ ਪੇਸ਼ ਕਰਨਾ ਸੀ, ਨਹੀਂ ਪੇਸ਼ ਹੋਇਆ। ਐਕਸਟੈਂਸ਼ਨ ਮਿਲੀ, ਐਕਸਟੈਂਸ਼ਨ ਖਾਰਜ ਹੋਈ ਔਰ ਖਾਰਜ ਹੋਣ ਤੋਂ ਬਾਅਦ ਪੁਲਿਸ ਨੇ ਚਲਾਨ ਪੇਸ਼ ਕੀਤਾ। ਇਸ ਮਾਮਲੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਐਡਵੋਕੇਟ ਔਰ ਅਵਤਾਰ ਔਰ ਬਿਕਰਮ ਦੇ ਵਕੀਲ ਜਸਪਾਲ ਸਿੰਘ ਮੰਝਪੁਰ ਸਾਹਿਬ ਦੇ ਨਾਲ। ਮੰਝਪੁਰ ਸਾਹਿਬ, ਇਹ ਟੈਕਨੀਕਲ ਦਾਅ ਪੇਚ ਦੇ ਵਿੱਚ ਫਸਿਆ ਲੱਗਦਾ ਹੈ।
ਹਾਂਜੀ,
ਲੀਗਲੀ ਕਿੱਥੇ ਮਾਮਲਾ ਖੜਾ ਹੈ? ਅਵਤਾਰ ਔਰ ਬਿਕਰਮਜੀਤ ਦਾ ਲੀਗਲ ਸਟੇਟਸ ਕੀ ਹੈ ਹੁਣ?
ਦੇਖੋ, ਲੀਗਲ ਸਟੇਟਸ ਤਾਂ ਇਹਨਾਂ ਦੇ ਜਦੋਂ ਨੱਬੇ ਦਿਨ ਪੂਰੇ ਹੁੰਦੇ ਸੀ, ਬਿਕਰਮਜੀਤ ਦੀ ਬਾਈ ਗਿਆਰਾਂ ਦੀ ਅਰੈਸਟ ਸੀ, ਉਹਦੇ ਉੱਨੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਨੱਬੇ ਨੱਬੇਵਾਂ ਦਿਨ ਸੀਗਾ ਉਹਦਾ, ਤੇ ਇੱਕੀ ਫਰਵਰੀ ਨੂੰ ਅਵਤਾਰ ਦਾ ਜਿਹੜਾ ਨੱਬੇਵਾਂ ਦਿਨ ਸੀਗਾ।
ਹੂੰ
ਸੋ ਇਹਨਾਂ ਨੇ ਤੇਰਾਂ ਫਰਵਰੀ ਨੂੰ ਇਲਾਕਾ ਮੈਜਿਸਟ੍ਰੇਟ ਅਜਨਾਲੇ ਤੋਂ ਨੱਬੇ ਤੋਂ ਇੱਕ ਸੌ ਅੱਸੀ ਦਿਨ ਦੀ ਜਿਹੜੀ ਐਕਸਟੈਂਸ਼ਨ ਲੈ ਲਈ ਸੀ, ਜਿਹੜੀ ਐਜ਼ ਪਰ ਲਾ ਜਿਹੜੀ ਇਲਾਕਾ ਮੈਜਿਸਟ੍ਰੇਟ ਕੰਪੀਟੈਂਟ ਨਹੀਂ ਸੀਗੀ, ਉਹਦੀ ਬਿਯੋਂਡ ਦੀ ਜੁਰਿਡਿਕਸ਼ਨ ਜਾ ਕੇ ਉਹਨੇ ਇਹ ਐਕਸਟੈਂਸ਼ਨ ਕੀਤੀ।
ਹੂੰ
ਅਸੀਂ ਇਹ ਪੁਆਇੰਟ ਉੱਥੇ ਵੀ ਰੇਜ਼ ਕੀਤਾ ਸੀ ਵੀ ਇਹ ਐਪਲੀਕੇਸ਼ਨ ਮੇਨਟੇਨੇਬਲ ਨਹੀਂ ਹੈਗੀ, ਪਰ ਸਾਡੀ ਉਸ ਗੱਲ ਨੂੰ ਦਰਕਨਾਰ ਕਰਕੇ ਇਲਾਕਾ ਮੈਜਿਸਟ੍ਰੇਟ ਨੇ ਉਹ ਐਕਸਟੈਂਸ਼ਨ ਦੇ ਦਿੱਤੀ। ਫਿਰ ਅਸੀਂ ਉਹ ਐਕਸਟੈਂਸ਼ਨ ਨੂੰ ਜਿਹੜੀ ਉਹਦੀ ਸਰਟੀਫਾਈਡ ਕਾਪੀ ਲੈ ਕੇ ਫਿਰ ਅਸੀਂ ਉਹਨੂੰ ਸੈਸ਼ਨ ਕੋਰਟ Amritsar ਚੈਲੰਜ ਕੀਤਾ। ਉੱਥੇ ਪੰਜ ਮਾਰਚ ਨੂੰ ਅਸੀਂ ਫਾਈਲ ਕੀਤੀ ਸੀ ਤੇ ਪੱਚੀ ਮਾਰਚ ਨੂੰ ਜਿਹੜਾ ਉਹਦਾ ਫਿਰ ਆਰਗੂਮੈਂਟ ਸੀ, ਉਸੇ ਦਿਨ ਆਰਡਰ ਹੋਇਆ।
ਹੂੰ
ਤੇ ਐਡੀਸ਼ਨਲ ਸੈਸ਼ਨ ਜੱਜ ਸਰਦਾਰ ਸਰਬਜੀਤ ਸਿੰਘ ਧਾਲੀਵਾਲ ਨੇ ਉਹ ਜਿਹੜਾ ਐਕਸਟੈਂਸ਼ਨ ਦਾ ਪੀਰੀਅਡ ਮਿਲਿਆ ਸੀਗਾ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਕੋ, ਕਿਉਂਕਿ ਇਨੀਸ਼ੀਅਲ ਜਿਹੜੀ Punjab police ਦੇ ਥਾਣਾ Rajasansi ਦੇ ਵਿੱਚ ਮਾਮਲਾ ਦਰਜ ਸੀ, ਬਾਅਦ ਦੇ ਵਿੱਚ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੂੰ ਇਹ ਇਨਵੈਸਟੀਗੇਸ਼ਨ ਚੱਲ ਗਈ ਸੀ। ਸੋ ਉਹਨਾਂ ਨੇ ਉਹ ਐਕਸਟੈਂਸ਼ਨ ਜਿਹੜੀ ਸੀਗੀ ਉਹ ਖਾਰਜ ਕਰਤੀ, ਤੇ ਇਹਦਾ ਮਤਲਬ ਇਹ ਹੋ ਗਿਆ ਵੀ ਜਿਹੜਾ ਨੱਬੇਵੇਂ ਤੇ ਇਕਾਨਵੇਂ ਦਿਨ ਤੋਂ ਲੈ ਕੇ ਹੁਣ ਤੱਕ ਸਾਡੀ ਇਹ ਜਿਹੜੀ ਅਵਤਾਰ ਸਿੰਘ ਤੇ ਬਿਕਰਮਜੀਤ ਸਿੰਘ ਦੀ ਕਸਟਡੀ ਆ, ਉਹ ਇਲੀਗਲ ਡਿਕਲੇਅਰ ਕਰਤੀ ਸੀਨੀਅਰ ਜੱਜ ਜਿਹੜੇ ਆਪਣੇ ਸੈਸ਼ਨ ਕੋਰਟ ਨੇ।
ਹੂੰ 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 ਹੂੰ
ਤੋ ਸੋ ਸਾਡੀ ਤਾਂ ਇਲੀਗਲ ਕਸਟਡੀ ਸੀ, ਅਜੇ ਆਰਡਰ ਨਹੀਂ ਸੀ ਮਿਲਿਆ ਸਾਨੂੰ। ਅੱਜ ਆਰਡਰ ਆਨਲਾਈਨ ਅਪਡੇਟ ਹੋਇਆ, ਸਾਨੂੰ ਉਹਦੀ ਸਰਟੀਫਿਕੇਟ ਕਾਪੀ ਮਿਲੂਗੀ, ਉਹ ਆਰਡਰ ਸ਼ਾਇਦ ਥੱਲੇ ਫਾਈਲ ਜਾਊਗੀ, ਤੇ ਫਿਰ ਉਹਦੇ ਉੱਤੇ ਅਸੀਂ ਦੁਬਾਰੇ ਜਿਹੜਾ ਉਹਨਾਂ ਨੂੰ ਜਿਹੜਾ ਉਹ ਕਵਾਂਗੇ ਵੀ ਕਿਉਂਕਿ ਉਹਨਾਂ ਦੇ ਜਿਹੜੇ ਦਿਨ ਵਧਾਏ ਸੀ ਉਹ ਉਹਨਾਂ ਦੇ ਖਾਰਜ ਹੋ ਗਏ, ਇਸ ਕਰਕੇ ਅਸੀਂ ਇਲੀਗਲ ਕਸਟਡੀ 'ਚ ਸਾਨੂੰ ਵਿਦ ਔਰ ਵਿਦਆਊਟ ਸ਼ੋਰਟੀ ਜਿਹੜਾ ਸਾਨੂੰ ਰਿਲੀਜ਼ ਕੀਤਾ ਜਾਵੇ।
ਹੂੰ
ਸੋ ਪਰ ਦੂਜੇ ਜਿੰਨਾ ਚਿਰ ਤੱਕ ਆਰਡਰ ਨਹੀਂ ਇੱਕ ਪਹੁੰਚਦਾ, ਇੱਕ ਜਿਹੜੀ ਫਿਰ ਅਸੀਂ ਪੱਚੀ ਫਰਵਰੀ ਨੂੰ ਜ਼ਮਾਨਤ ਲਾਈ ਸੀ ਵੀ ਚਲਾਨ ਨਹੀਂ ਆਇਆ, ਤੇ ਉਹਨਾਂ ਨੇ ਇਹ ਕਹਿ ਕੇ ਖਾਰਜ ਕਰਤੀ ਸੀ ਵੀ ਅਸੀਂ ਇਹਦੀ ਜਿਹੜੀ ਆ ਉਹ ਐਕਸਟੈਂਸ਼ਨ ਕਰਤੀ, ਇਸ ਕਰਕੇ ਤੁਹਾਡੀ ਚਲਾਨ ਨਹੀਂ ਬਣਦਾ, ਤੁਹਾਡੀ ਬੇਲ ਨਹੀਂ ਬਣਦੀ, ਤੁਹਾਡੀ ਬੇਲ ਇੱਕ ਸੌ ਅੱਸੀ ਦਿਨਾਂ ਦੇ ਬਾਅਦ ਇਹ ਮੇਨਟੇਨੇਬਲ ਆ।
ਹੂੰ
ਸੋ ਉਹਦੀ ਵੀ ਅਸੀਂ ਜਿਹੜੀ ਰਿਵੀਜ਼ਨ ਸੈਸ਼ਨ ਕੋਰਟ Amritsar ਲਾਈ ਸੀ, ਉਹ ਉਹ ਪੱਚੀ ਤਰੀਕ ਨੂੰ ਲਾਈ ਸੀ, ਕਿਉਂਕਿ ਉਹਦੀ ਕਾਪੀ ਲੇਟ ਮਿਲੀ ਸੀ। ਉਹ ਵੀਹ ਤਰੀਕ ਨੂੰ ਕਾਪੀ ਮਿਲੀ, ਚਾਰ ਅੱਗੇ ਛੁੱਟੀਆਂ ਆ ਗਈਆਂ, ਪੱਚੀ ਨੂੰ ਫਾਈਲ ਕੀਤੀ। ਉਹਦਾ ਚਾ ਤਿੰਨ ਅਪ੍ਰੈਲ ਦਾ ਨੋਟਿਸ ਐਡੀਸ਼ਨਲ ਸੈਸ਼ਨ ਜੱਜ ਸਰਦਾਰ ਜਸਪਿੰਦਰ ਸਿੰਘ Amritsar, ਉੱਥੇ ਜਿਹੜਾ ਨੋਟਿਸ ਹੋਇਆ ਹੋਇਆ ਸਟੇਟ ਨੂੰ ਤੇ ਫਾਈਲ ਮੰਗਾਈ ਆ। ਤੇ ਇਹ ਵੀ ਇੱਕ ਗੱਲ ਹੈਗੀ ਆ, ਇਹ ਬੜੀ ਵੀ ਪੁਲਿਸ ਨੂੰ ਕਾਹਲੀ, ਪਹਿਲਾਂ ਤਾਂ ਉਹਨਾਂ ਨੇ ਨੱਬੇ ਦਿਨ ਹੋਰ ਵਧਾਏ ਤੇ ਅਜੇ ਇਸ ਗੱਲ ਨੂੰ ਮਹੀਨੇ ਦੇ ਕਰੀਬ ਹੋਇਆ ਸੀਗਾ ਤੇ ਪੱਚੀ ਤਰੀਕ ਨੂੰ ਜਦੋਂ ਉਹਨਾਂ ਦੀ ਐਕਸਟੈਂਸ਼ਨ ਖਾਰਜ ਹੋ ਗਈ ਤੇ ਛੱਬੀ ਤਰੀਕ ਨੂੰ ਉਹਨਾਂ ਨੇ ਜਿਹੜਾ ਚਲਾਨ ਆ ਉਹ ਤੁੱਥ ਮੁੱਥ ਦੇ ਵਿੱਚ ਕਿਵੇਂ ਕੰਪਲੀਟ ਆ ਨਹੀਂ ਦਿੱਤਾ। ਉਹਨਾਂ ਨੇ ਇਲਾਕਾ ਮੈਜਿਸਟ੍ਰੇਟ ਦੀ ਕੋਰਟ 'ਚ ਦੇਣ ਦੀ ਥਾਂ ਤੇ ਐਡੀਸ਼ਨਲ ਸੈਸ਼ਨ ਜੱਜ ਸਰਬਜੀਤ ਸਿੰਘ ਧਾਲੀਵਾਲ ਦੀ ਅਦਾਲਤ ਦੇ ਵਿੱਚ, ਜਿਹੜੀ ਅਦਾਲਤ ਨੇ ਇਹਨਾਂ ਦੀ ਐਕਸਟੈਂਸ਼ਨ ਖਾਰਜ ਕੀਤੀ ਸੀ, ਉੱਥੇ ਉਹ ਦੇ ਦਿੱਤਾ। ਤੇ ਹੁਣ ਉਹ ਮੈਨੂੰ ਪਤਾ ਲੱਗਿਆ, ਕਿਉਂਕਿ ਸਾਨੂੰ ਤਾਂ ਚਲਾਨ ਦੀ ਕਾਪੀ ਅਜੇ ਨਹੀਂ ਮਿਲਣੀ ਜਿੰਨਾ ਚਿਰ ਤੱਕ ਅਵਤਾਰ ਸਿੰਘ ਤੇ ਬਿਕਰਮਜੀਤ ਸਿੰਘ ਨੂੰ ਪੇਸ਼ ਕਰਨਗੇ।
ਹੂੰ
ਜਦੋਂ ਅੱਠ ਤਰੀਕ ਉਹਨਾਂ ਨੇ ਪ੍ਰੋਡਕਸ਼ਨ ਜਿਹੜੇ ਸੈਂਟਰ ਜੇਲ੍ਹ ਨੂੰ ਭੇਜੇ ਆ, ਅੱਠ ਤਰੀਕ ਨੂੰ ਉਹਨਾਂ ਨੂੰ ਪੇਸ਼ ਕਰਨਗੇ, ਫਿਰ ਸਾਨੂੰ ਕਾਪੀ ਮਿਲੂਗੀ। ਉਹਨੂੰ ਵੀ ਅਸੀਂ ਫਾਈਟ ਕਰਾਂਗੇ ਵੀ ਉਹ ਸਿੱਧਾ ਜਿਹੜਾ ਚਲਾਨ ਦੇਣਾ ਹੈਗਾ ਉਹ ਐਜ ਪਰ ਰੂਲ ਤੇ ਐਕਟ ਦੇ ਮੁਤਾਬਕ ਦੇ ਉਲਟ ਜਾ ਕੇ ਉਹਨਾਂ ਨੇ ਕੀਤਾ, ਕਿਉਂਕਿ ਜੇ ਸਪੈਸ਼ਲ ਕੋਰਟ 'ਚ ਵੀ ਦੇਣਾ ਚਲਾਨ, ਇਹ special court Unlawful Activity Prevention Act ਦੇ ਥੱਲੇ, ਉਹ 'ਚ ਹਾਈ ਕੋਰਟ ਦੇ ਚੀਫ ਜਸਟਿਸ ਤੇ ਹੋਮ ਮਿਨਿਸਟਰੀ Punjab ਵੱਲੋਂ ਦੋ ਹਰੇਕ ਸੈਸ਼ਨ ਡਿਵੀਜ਼ਨ ਦੀਆਂ ਦੋ ਜੱਜ ਸਾਹਿਬਾਨ ਨੂੰ ਜਿਹੜਾ ਸਪੈਸ਼ਲ ਕੋਰਟ ਡਿਕਲੇਅਰ ਕੀਤਾ।
ਹੂੰ ਹੂੰ
ਇੱਕ ਤਾਂ ਹਰੇਕ ਸੈਸ਼ਨ ਡਿਵੀਜ਼ਨ ਸੈਸ਼ਨ ਜੱਜ ਸਾਹਿਬ, ਜਿਵੇਂ Amritsar ਦੇ ਸੈਸ਼ਨ ਜੱਜ ਸਾਹਿਬ ਕਰਮਜੀਤ ਸਿੰਘ ਆ ਉਹ, ਤੇ ਇੱਕ ਏ ਐਸ ਜੇ ਵਨ ਜਿਹੜੇ ਸਰਬਜੀਤ ਸਿੰਘ ਧਾਲੀਵਾਲ। ਸੋ ਜਿਹੜੀ ਉਹਨਾਂ ਨੇ ਡਾਇਰੈਕਟ ਚਲਾਨ ਵੀ ਦੇਣਾ ਸੀ ਜੇ, ਤਾਂ ਉਹਨਾਂ ਨੂੰ ਬਣਦਾ ਸੀ ਦੇਣਾ ਇਹ ਕਰਮਜੀਤ ਸਿੰਘ ਸੈਸ਼ਨ ਜੱਜ ਸਾਹਿਬ ਦੇ।
ਹੂੰ
ਉਹ ਸੈਸ਼ਨ ਜੱਜ ਸਾਹਿਬ ਦੇਖਦੇ ਵੀ ਕੇਸ ਆਪਣੇ ਕੋਲ ਰੱਖਣਾ ਜਾਂ ਧਾਲੀਵਾਲ ਸਾਹਿਬ ਕੋਲ ਦੇਣਾ।
ਹੂੰ ਹੂੰ
ਪਰ ਕਿਉਂਕਿ ਇਹ ਜਿਹੜਾ ਡਾਇਰੈਕਟ ਚਲਾਨ ਦੇਣ ਦੀ ਉਹਨਾਂ ਨੇ ਇਹ ਸਪੈਸ਼ਲ ਸੈੱਲ ਨੇ ਕੀਤੀ, ਇਹ ਟਾਡਾ ਅਦਾਲਤਾਂ ਦੇ ਵਿੱਚ ਸੀਗੀ, ਕਿਉਂਕਿ ਟਾਡਾ ਦੇ ਵਿੱਚ ਇਹ ਪ੍ਰੋਵੀਜ਼ਨ ਸੀਗੀ ਵੀ ਜਿਹੜੀ ਸਪੈਸ਼ਲ ਕੋਰਟ ਹੈਗੀ ਆ ਉਹ ਡਾਇਰੈਕਟ ਕੋਗਨੀਜੈਂਸ ਲੈ ਸਕਦੀ ਆ, ਪਰ ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਦੇ ਥੱਲੇ ਬੇਸ਼ੱਕ ਇਹ ਸਪੈਸ਼ਲ ਕੋਰਟਾਂ ਹੈਗੀਆਂ, ਪਰ ਇਹਨਾਂ ਕੋਲ ਡਾਇਰੈਕਟ ਕੋਗਨੀਜੈਂਸ ਲੈਣ ਦਾ ਕੋਈ ਲਾਅ ਦੇ ਵਿੱਚ ਲਿਖਿਆ ਨਹੀਂ ਹੋਇਆ।
ਹੂੰ ਹੂੰ
ਇਹਨਾਂ ਨੇ ਕਾਨੂੰਨ ਤੋਂ ਉਲਟ ਜਾ ਕੇ ਡਾਇਰੈਕਟ ਚਲਾਨ ਦਿੱਤਾ। ਚਲਾਨ ਆਉਣਾ ਚਾਹੀਦਾ ਸੀ ਅਜਨਾਲੇ ਮੈਡਮ ਰਾਧਿਕਾ ਪੁਰੀ ਦੀ ਐਸ ਡੀ ਜੀ ਐਮ ਦੀ ਕੋਰਟ 'ਚ, ਉੱਥੋਂ ਕਮਿਟ ਹੋ ਕੇ ਜਿਹੜਾ ਚਲਾਨ ਜਿਹੜਾ ਇੱਥੇ ਆਉਣਾ ਸੀ।
ਹੂੰ ਹੂੰ
ਸੋ ਸਾਰਾ ਯਾਨੀ ਕਿ ਇਹ 'ਚ ਕਹਿ ਸਕਦੇ ਹੋ ਵੀ ਬਹੁਤ ਹੀ ਫਿਸ਼ੀ ਜਿਹਾ ਜਿਹੜਾ ਲੱਗਦਾ ਹੈਗਾ, ਕੁਛ ਮਿਲੀ ਭੁਗਤ ਵੀ ਲੱਗਦੀ ਹੈਗੀ ਆ।
ਹੂੰ ਹੂੰ
ਸੋ ਅਸੀਂ ਪਰ ਕਾਨੂੰਨੀ ਲੜਾਈ ਲੜ ਰਹੇ ਹਾਂ।
ਮੰਝਪੁਰ ਸਾਹਿਬ, ਦੋ ਤਿੰਨ ਛੋਟੇ ਛੋਟੇ ਸਵਾਲ ਨੇ। ਇੱਕ ਤਾਂ ਇਹ ਹੈ ਕਿ ਆਮ ਦਿਨਾਂ ਦੇ ਵਿੱਚ ਜੇਕਰ ਨਹੀਂ ਚਲਾਨ ਪੇਸ਼ ਹੋਇਆ ਨੱਬੇ ਦਿਨਾਂ ਦੇ ਵਿੱਚ, ਤਾਂ ਉਸ ਤੋਂ ਬਾਅਦ ਅਗਲੀ ਕੀ ਹੁੰਦੀ ਹੈ? ਬੇਲ ਅਪਲਾਈ ਹੋ ਜਾਂਦੀ ਹੈ?
ਨੱਬੇ ਦਿਨਾਂ 'ਚ ਚਲਾਨ ਨਹੀਂ ਹੋਇਆ ਤੇ ਇਕਾਨਵੇਂ ਦਿਨ ਜਿਹੜੀ ਹੈਗੀ ਆ ਉਹ ਇੱਕ ਰਾਈਟ ਆ ਬੇਲ ਹਰੇਕ ਅਕਿਊਜ਼ ਦਾ।
ਹੂੰ
ਕਈ ਕੇਸਾਂ 'ਚ ਸੱਠ ਦਿਨ ਹੁੰਦੇ ਆ, ਕਈਆਂ 'ਚ ਨੱਬੇ ਦਿਨ ਹੁੰਦੇ ਆ।
ਹੂੰ
ਜੇ ਨੱਬੇ ਤੋਂ ਕਈ ਕੇਸਾਂ 'ਚ ਐਨ ਡੀ ਪੀ ਐਸ 'ਚ ਵੀ ਹੁੰਦਾ, ਉਹ 'ਚ ਇੱਕ ਫਰਦਰ ਨੱਬੇ ਦਿਨ ਲੈਣੇ ਆ, ਉਹ ਵਿਦ ਪਰਮਿਸ਼ਨ ਆਫ ਕੋਰਟ, ਉਹ ਵੀ ਸਪੈਸ਼ਲ ਕੋਰਟ ਜਿਹੜੀ ਹੁੰਦੀ ਹੈ ਐਨ ਡੀ ਪੀ ਐਸ ਦੀ ਐਡੀਸ਼ਨਲ ਸੈਸ਼ਨ ਜੱਜ ਉਹੀ ਦਿੰਦਾ ਹੈਗਾ।
ਹੂੰ ਹੂੰ
ਸੋ ਇਹਦੇ ਵਿੱਚ ਵੀ ਜੇ ਇਹਨਾਂ ਨੇ ਨੱਬੇ ਦਿਨ ਅਗਲੇ ਲੈਣੇ ਸੀ ਤਾਂ ਉਹ ਸੈਸ਼ਨ Amritsar ਦੇ ਕੋਲੋਂ ਉਹ ਕੰਪੀਟੈਂਟ ਅਥਾਰਟੀ ਸੀ।
ਹੂੰ
ਇਹਦੇ ਤੇ ਲਾ ਵੀ ਕਲੀਅਰ ਆ, ਕੇਰਲਾ ਹਾਈ ਕੋਰਟ ਦਾ, ਬੰਬੇ ਹਾਈ ਕੋਰਟ ਦਾ, ਉਹ ਜੱਜਮੈਂਟਸ ਦਿੱਤੀਆਂ ਵੀ ਹੈਗੀਆਂ।
ਪਰ ਇਹ ਜਿਹੜਾ ਚਲਾਨ ਪੇਸ਼ ਕੀਤਾ, ਕੀ ਹੁਣ ਇਹ ਐਡਮਿਸਿਬਲ ਹੈ ਕਾਨੂੰਨਨ ਤੌਰ ਦੇ ਉੱਤੇ? ਜਦੋਂ ਉਹਨਾਂ ਨੇ ਪੇਸ਼ ਪੇਸ਼ ਕਰ ਦਿੱਤਾ ਹੈ ਤਾਂ ਕੀ ਉਹ ਐਡਮਿਸਿਬਲ ਹੈਗਾ?
ਦੇਖੋ, ਗਲਤ ਉਹਨਾਂ ਨੇ ਵੀ ਗਲਤ ਦਿੱਤਾ ਤੇ ਕੋਰਟ ਨੇ ਵੀ ਗਲਤ ਜਿਹੜਾ ਅਸੈਪਟ ਕੀਤਾ ਹੈਗਾ। ਅਸੀਂ ਇਸ ਗੱਲ ਨੂੰ, ਸਾਨੂੰ ਕਿ ਉਹ ਨੋਟਿਸ ਹੁਣ ਜਦੋਂ ਅੱਠ ਤਰੀਕ ਨੂੰ ਅਸੀਂ ਜਾਵਾਂਗੇ ਤਾਂ ਅਵਤਾਰ ਸਿੰਘ ਉਹਨਾਂ ਨੂੰ ਪੇਸ਼ ਕਰਨ ਦੇ ਜਿਹੜੇ ਆਰਡਰ ਹੈਗੇ ਆ, ਜਦੋਂ ਪੇਸ਼ ਕਰਨਗੇ ਅਸੀਂ ਉਹ ਇਹ ਗੱਲ ਦੀ ਬਹਿਸ ਕਰਾਂਗੇ ਵੀ ਅਦਾਲਤ ਨੇ ਜਿਹੜਾ ਡਾਇਰੈਕਟ ਕੋਗਨੀਜੈਂਸ ਲਿਆ, ਕੇਸ ਲਿਆ, ਉਹ ਸਹੀ ਨਹੀਂ ਹੈਗਾ।
ਹੂੰ
ਬਾਕੀ ਕਾਪੀਆਂ ਮਿਲਣਗੀਆਂ, ਉਹਦੇ 'ਚ ਦੇਖਾਂਗੇ ਵੀ ਕੀ ਉਹ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਹੈਗੀਆਂ ਜਿਹੜੀਆਂ ਯੂਏਪੀ ਦੇ ਚਲਾਨ ਨੂੰ ਦੇਣ ਵਾਸਤੇ ਪੂਰੀਆਂ ਹੋਣੀਆਂ ਚਾਹੀਦੀਆਂ ਹੈਗੀਆਂ। ਉਹ ਫਿਰ ਅੱਠ ਨੂੰ ਪਤਾ ਲੱਗੂਗਾ। ਤੇ ਇੱਕ ਸਾਡੀ ਜਿਹੜੀ ਰਿਵੀਜ਼ਨ ਬੇਲ ਦੀ ਹੈਗੀ ਉਹ ਤਿੰਨ ਅਪ੍ਰੈਲ ਨੂੰ ਹੈਗੀ ਆ।
ਹੂੰ
ਤੇ ਇੱਕ ਹੁਣ ਜਦੋਂ ਇਹ ਫਾਈਲ ਥੱਲੇ ਚਲੀ ਜਾਂਦੀ ਆ, ਅੱਜ ਤੱਕ ਤਾਂ ਗਈ ਨਹੀਂ ਸੀ, ਤਾਂ ਫਿਰ ਅਸੀਂ ਇੱਕ ਵਾਰ ਥੱਲੇ ਵੀ ਟਰਾਈ ਕਰਾਂਗੇ ਵੀ ਅੱਜ ਵੈਸੇ ਉਹਨਾਂ ਦੀ ਅਪੀਅਰੈਂਸ ਜਿਹੜੀ ਸੀ ਅਵਤਾਰ ਸਿੰਘ ਤੇ ਬਿਕਰਮਜੀਤ ਸਿੰਘ ਦੀ ਐਸ ਡੀ ਜੀ ਐਮ ਅਜਨਾਲਾ ਦੀ ਕੋਰਟ ਦੇ ਵਿੱਚ ਥਰੂ ਵੀਡੀਓ ਕਾਨਫਰੈਂਸਿੰਗ ਸੀ, ਉੱਥੇ ਉਹ ਕੀ ਕਹਿੰਦੇ ਆ, ਉਹ ਤੋਂ ਫਿਰ ਅਗਲਾ ਜਿਹੜਾ ਪੈਂਤੜਾ।
ਹੂੰ ਤਾਂ ਤੁਹਾਨੂੰ ਉਮੀਦ ਹੈਗੀ ਹੈ ਬੇਲ ਦੀ ਹੁਣ?
ਦੇਖੋ, ਕਾਨੂੰਨ ਦੇ ਮੁਤਾਬਕ ਹੀ ਅਸੀਂ ਲੜਾਈ ਲੜ ਰਹੇ ਹਾਂ। ਕਾਨੂੰਨ ਦੇ ਮੁਤਾਬਕ ਸਾਡੀ ਰਾਈਟ ਆ ਬੇਲ, ਜਿਹੜਾ ਮੈਂਡੇਟਰੀ ਬੇਲ ਦਾ ਉਹ ਸਾਡਾ ਰਾਈਟ ਆ। ਉਹ ਅਸੀਂ ਜੇ ਇਹਨਾਂ ਨੇ ਚਲਾਨ ਦੇ ਵੀ ਦਿੱਤਾ, ਕਾਨੂੰਨ ਇਹ ਕਹਿੰਦਾ ਹੈਗਾ ਵੀ ਜੇ ਐਪਲੀਕੇਸ਼ਨ ਪਹਿਲਾਂ ਲੱਗੀ ਆ, ਰਿਵੀਜ਼ਨ ਪਹਿਲਾਂ ਲੱਗੀ ਆ ਤੇ ਚਲਾਨ ਬਾਅਦ ਚ ਆਉਂਦਾ ਹੈਗਾ ਤਾਂ ਉਹਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਇਹ 'ਤੇ ਲਾ ਸੁਪਰੀਮ ਕੋਰਟ ਜਿਹੜਾ ਬਿਲਕੁਲ ਕਲੀਅਰ ਹੈਗਾ ਤੇ ਸਾਨੂੰ ਆਸ ਆ ਵੀ ਸਾਨੂੰ ਇਹ ਮਿਲੂਗਾ ਤੇ ਬੰਦੇ ਛੇਤੀ ਬਾਹਰ ਆਉਣਗੇ। ਜੇ ਵੈਸੇ ਕੋਈ ਕੋਈ ਸਿਆਸੀ ਮਿਲੀ ਭੁਗਤ ਆ ਤੇ ਉਹਦੇ 'ਚ ਮੈਂ ਫਿਰ ਕਹਿ ਨਹੀਂ ਸਕਦਾ, ਪਰ ਅਸੀਂ ਯਤਨ ਕਰਾਂਗੇ ਇੱਥੋਂ ਮਿਲੇ, ਨਹੀਂ ਹੋਊਗਾ ਤੇ ਹਾਇਰ ਕੋਰਟਸ ਹੈਗੀਆਂ, ਹਾਈ ਕੋਰਟ ਹੈਗੀ, ਸੁਪਰੀਮ ਕੋਰਟ, ਅਸੀਂ ਲੜਾਈ ਤਾਂ ਉੱਥੇ ਤੱਕ ਲੈ ਕੇ ਜਾਵਾਂਗੇ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਸੋ ਵੱਡੀ ਖਬਰ ਇਸ ਵੇਲੇ ਦੀ ਅਸੀਂ ਤੁਹਾਨੂੰ ਦੱਸ ਰਹੇ ਹਾਂ, ਅਵਤਾਰ ਔਰ ਬਿਕਰਮਜੀਤ ਦੇ ਵਕੀਲ ਜਸਪਾਲ ਸਿੰਘ ਮੰਝਪੁਰ ਸਾਹਿਬ ਦਾ ਕਹਿਣਾ ਹੈ ਕਿ ਕੋਰਟ ਦੇ ਵਿੱਚ ਜੋ ਚਲਾਨ ਪੇਸ਼ ਕੀਤਾ ਗਿਆ ਛੱਬੀ ਤਰੀਕ ਨੂੰ, ਪੱਚੀ ਨੂੰ ਐਕਸਟੈਂਸ਼ਨ ਖਾਰਜ ਹੋ ਗਈ ਸੀ, ਨੱਬੇ ਦਿਨ ਦੇ ਵਿੱਚ ਚਲਾਨ ਪੇਸ਼ ਕਰਨਾ ਸੀ, ਐਕਸਟੈਂਸ਼ਨ ਲਈ ਗਈ ਸੀ, ਐਕਸਟੈਂਸ਼ਨ ਖਾਰਜ ਹੋਈ ਪੱਚੀ ਤਰੀਕ ਨੂੰ, ਛੱਬੀ ਨੂੰ ਚਲਾਨ ਪੇਸ਼ ਕੀਤਾ ਜਾਂਦਾ ਔਰ ਹੁਣ ਰਾਈਟ ਹੈਗਾ ਕਿ ਉਹਨਾਂ ਨੂੰ ਬੇਲ ਜਿਹੜੀ ਹੈ ਉਹ ਮਿਲ ਸਕਦੀ ਹੈ, ਕੋਰਟ ਜਿਹੜੀ ਹੈ ਉਹ ਬੇਲ ਦੇ ਸਕਦੀ ਹੈ ਔਰ ਬਹੁਤ ਜਲਦ ਅਵਤਾਰ ਔਰ ਬਿਕਰਮਜੀਤ ਜਿਹੜੇ ਹੈ ਉਹ ਕਸਟਡੀ ਚੋਂ ਬਾਹਰ ਹੋ ਸਕਦੇ ਨੇ। ਵੱਡੀ ਖਬਰ ਇਸ ਵੇਲੇ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ Daily Post Punjabi ਦੇ ਉੱਤੇ ਕਿ ਨਿਰੰਕਾਰੀ ਬੰਬ ਕਾਂਡ ਦਾ ਜਿਹੜੇ ਦੋ ਮੁਲਜ਼ਮ ਨੇ, ਕਥਿਤ ਦੋਸ਼ੀ ਨੇ ਜਿਹੜੇ ਅਵਤਾਰ ਔਰ ਬਿਕਰਮਜੀਤ ਸਿੰਘ, ਉਹਨਾਂ ਦੀ ਬੇਲ ਹੋ ਸਕਦੀ ਹੈ। ਜਸਪਾਲ ਸਿੰਘ ਮੰਝਪੁਰ ਉਹਨਾਂ ਦੇ ਵਕੀਲ ਇਹ ਉਮੀਦ ਕਰ ਰਹੇ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਮੋਹਾਲੀ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।